PTC News ਦੀ ਖਬਰ ਦਾ ਅਸਰ ਹੋਇਆ ਹੈ। ਸੱਤ ਮਈ ਦੋ ਹਜ਼ਾਰ ਪੱਚੀ, ਉਹ ਦਿਨ ਤੁਹਾਨੂੰ ਯਾਦ ਹੋਵੇਗਾ ਜਦੋਂ ਮਾਸੂਮ ਬੱਚੇ ਸਕੂਲ ਵੈਨ ਦੇ ਵਿੱਚ ਜਾ ਰਹੇ ਸੀ ਤੇ ਅਚਾਨਕ ਪਟਿਆਲਾ Samana ਰੋਡ ਤੇ ਹਾਦਸਾ ਵਾਪਰਦਾ ਹੈ। ਰੇਤੇ ਦੇ ਨਾਲ ਭਰਿਆ ਹੋਇਆ tipper ਸੀ, ਜਿਸ ਦੇ ਨਾਲ ਇਸ ਸਕੂਲ ਵੈਨ ਦੀ ਟੱਕਰ ਹੁੰਦੀ ਹੈ। ਸੱਤ ਮਾਸੂਮਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਜੋ ਡਰਾਈਵਰ ਸੀ, ਜੋ ਇਸ ਗੱਡੀ ਨੂੰ ਚਲਾ ਰਿਹਾ ਸੀ, ਉਸ ਦੀ ਵੀ ਮੌਤ ਹੋ ਗਈ ਸੀ। ਲਗਾਤਾਰ ਇਸ ਪੂਰੇ ਹਾਦਸੇ ਨੂੰ ਲੈ ਕੇ ਜੋ ਪਰਿਵਾਰ ਸੀ ਇਨਸਾਫ ਦੀ ਮੰਗ ਕਰ ਰਹੇ ਸੀ ਤੇ ਹੁਣ ਇਸੇ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਜੋ tipper ਦਾ ਮਾਲਕ ਸੀ ਦਵਿੰਦਰ ਸਿੰਘ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜੋ ਭੁਪਿੰਦਰ ਸਿੰਘ ਜੀ ਸੀ, ਜੋ ਉਸ ਦਿਨ tipper ਚਲਾ ਰਿਹਾ ਸੀ, tipper ਦਾ ਡਰਾਈਵਰ ਸੀ, ਉਸ ਨੂੰ ਉਸੇ ਦਿਨ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਐਫ ਆਈ ਆਰ ਦੇ ਵਿੱਚ ਤਿੰਨ ਲੋਕਾਂ ਦਾ ਨਾਂ ਆਇਆ ਸੀ, ਜਿਸ ਦੇ ਵਿੱਚੋਂ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤੀਜੇ ਮੁਲਜ਼ਮ ਦੀ ਜਿਹੜੀ ਗ੍ਰਿਫਤਾਰੀ ਦੇ ਲਈ ਪੁਲਿਸ ਲੱਗ ਚੁੱਕੀ ਹੈ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, Samana ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਦਸਾ ਵਾਪਰਿਆ ਸੀ, ਉਹ ਮਾਸੂਮ ਸੱਤ ਮਾਸੂਮ ਜਿਨ੍ਹਾਂ ਦੇ ਪਰਿਵਾਰ ਅੱਜ ਤੜਫ ਰਹੇ ਨੇ, ਰੋ ਰਹੇ ਨੇ, ਵਿਲਕ ਰਹੇ ਨੇ, ਕਿਉਂਕਿ ਉਹਨਾਂ ਮਾਸੂਮਾਂ ਦੇ ਪਰਿਵਾਰਾਂ ਨੇ ਆਪਣੇ ਧੀ ਪੁੱਤ ਨੂੰ ਗਵਾਇਆ। ਉਹਨਾਂ ਮਾਸੂਮਾਂ ਦੇ ਪਰਿਵਾਰ ਅੱਜ ਵੀ ਤੜਫ ਰਹੇ ਨੇ। ਮੰਗ ਲਗਾਤਾਰ ਕਰ ਰਹੇ ਸੀ ਜੋ tipper ਦੇ ਮਾਲਕ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ। ਤੁਸੀਂ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ, ਪਰ ਜੋ ਮਾਲਕ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਸੀ। ਸਾਡੇ PTC ਦੇ ਨਿਊਜ਼ ਦੇ ਵੱਲੋਂ ਲਗਾਤਾਰ ਕਵਰੇਜ ਕੀਤੀ ਗਈ, ਗਰਾਊਂਡ ਜ਼ੀਰੋ ਤੇ ਜਾ ਕੇ ਦਿਖਾਇਆ ਗਿਆ ਕਿਸ ਤਰੀਕੇ ਦੇ ਨਾਲ ਉਹ ਪਰਿਵਾਰਾਂ ਦਾ ਹਾਲ ਕੀ ਹੈ, ਕਿਸ ਤਰੀਕੇ ਦੇ ਨਾਲ ਪਰਿਵਾਰ ਤੜਫ ਰਹੇ ਨੇ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਹਾਲੇ ਤੱਕ ਸੁੱਕ ਨਹੀਂ ਰਹੇ, ਪਰਿਵਾਰ ਰੋ ਰਿਹਾ। ਪੰਦਰਾਂ ਦਿਨਾਂ ਬਾਅਦ ਇਹ ਕਾਰਵਾਈ ਹੋਈ ਹੈ। ਕਿਸ ਤਰੀਕੇ ਦੇ ਨਾਲ PTC News ਦੇ ਵੱਲੋਂ ਗਰਾਊਂਡ ਜ਼ੀਰੋ ਤੇ ਜਾ ਕੇ ਇਹ ਕਵਰੇਜ ਕੀਤੀ ਗਈ ਤੇ ਹੁਣ ਉਸੇ ਕਵਰੇਜ ਦਾ ਇੰਪੈਕਟ ਤੁਹਾਨੂੰ ਦੱਸ ਰਹੇ ਹਾਂ, ਜਿਸ ਦੇ ਵਿੱਚ ਇਹ ਵੱਡੀ ਕਾਰਵਾਈ ਹੋਈ ਹੈ।
ਇਹ ਉਹੀ tipper ਹੈ ਕਿ ਜਦੋਂ ਬੱਚਿਆਂ ਨੂੰ ਸਕੂਲੋਂ ਛੁੱਟੀ ਹੋਈ, ਪਟਿਆਲਾ ਤੋਂ ਬੱਚੇ ਸਕੂਲ ਵੈਨ ਵਿੱਚ ਬੈਠ ਕੇ ਆਪਣੇ ਘਰਾਂ ਨੂੰ ਜਾ ਰਹੇ ਸੀ। ਮਿੱਟੀ ਨਾਲ ਲੱਦਿਆ tipper ਇਹ ਬੜੀ ਤੇਜ਼ੀ ਨਾਲ ਸਾਹਮਣੇੋਂ ਆ ਰਿਹਾ ਸੀ। ਮੌਕੇ ਤੇ ਬੈਲੈਂਸ ਉਹ ਬਣਿਆ ਨਹੀਂ ਤੇ ਉਸ ਤੋਂ ਬਾਅਦ ਇਹ ਗੱਡੀ ਨਾਲ ਟਕਰਾ ਗਿਆ। ਉਸ ਤੋਂ ਬਾਅਦ ਸੱਤ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਤੇ ਅੱਠਵਾਂ ਜੋ ਇਨੋਵਾ ਦਾ ਡਰਾਈਵਰ ਸੀ, ਉਸ ਦੀ ਮੌਤ ਹੋ ਗਈ ਹੈ।
tipper ਡਰਾਈਵਰ ਦੀ ਉਮਰ ਉੱਨੀ ਸਾਲ ਦੱਸੀ ਜਾ ਰਹੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਉਹਦੇ ਕੋਲ ਲਰਨਿੰਗ ਲਾਇਸੈਂਸ ਸੀ। ਉਹ ਬੇਸਿਕ ਕਲਪਰੇਟ ਤਾਂ ਇਹਦੇ ਮਾਲਕ ਹੀ ਹੋਏ ਨਾ, ਔਰ ਉਹ ਮਾਲਕ ਹਜੇ ਤੱਕ ਫਰਾਰ ਨੇ।
ਜਿਹੜੇ ਹੱਥ ਇਹਨਾਂ ਦੇ ਸਿਰ ਤੇ ਰਹਿੰਦੇ ਨੇ ਡਰਾਈਵਰਾਂ ਦੇ ਜਾਂ ਇਲੀਗਲ ਅਨਸਰਾਂ ਦੇ, ਉਹਨਾਂ ਦੇ ਹੱਥਾਂ ਤੇ ਹੱਥਕੜੀਆਂ ਲੱਗਣ, ਉਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਉਹਨਾਂ ਦੀ ਵੀ ਕੋਠੀਆਂ ਕਾਰੋਬਾਰ ਕੁਰਕ ਕੀਤੇ ਜਾਣ, ਉਹਨਾਂ ਨੂੰ ਪਤਾ ਲੱਗੇ ਵੀ ਯਾਰ ਜਦੋਂ ਕਿਸੇ ਦੇ ਉੱਪਰ ਬੀਤਦੀ ਹੈ ਤਾਂ ਉਹਦੇ ਉੱਪਰ ਕੀ ਉਹਦੇ ਕੀ ਉਹਦੇ ਹਾਲਾਤ ਹੋ ਜਾਂਦੇ ਨੇ।
ਪਰਿਵਾਰਾਂ ਦਾ ਇੱਕੋ ਹੀ ਮੰਗ ਹੈ ਕਿ ਜੋ tipper ਦੇ ਮਾਲਕ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਅੱਜ ਵੀ ਤੜਫ ਰਹੇ ਨੇ, ਉਹ ਦਿਨ ਨੂੰ ਯਾਦ ਕਰਕੇ ਰੋਂਦੇ ਨੇ ਕਿ ਉਹ ਦਿਨ ਸ਼ਾਇਦ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਨਾ ਆਉਂਦਾ।
ਇਹ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਨਾ ਭੇਜਦੇ, ਸ਼ਾਇਦ ਉਹਨਾਂ ਨੂੰ ਉਸ ਦਿਨ ਰੋਕ ਲੈਂਦੇ ਤਾਂ ਅੱਜ ਉਹਨਾਂ ਦੇ ਬੱਚੇ ਉਹਨਾਂ ਦੇ ਨਾਲ ਇਸ ਘਰ ਦੇ ਵਿੱਚ ਹੁੰਦੇ, ਉਹਨਾਂ ਦੇ ਘਰਾਂ ਦੇ ਵਿੱਚ ਸੱਥਰ ਨਾ ਵਿਛੇ ਹੁੰਦੇ। ਮਾਵਾਂ ਦਾ ਹਾਲ ਵੇਖ ਕੇ ਰੋਣਾ ਆਉਂਦਾ ਹੈ, ਕਿਉਂਕਿ ਮਾਵਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇੰਨਾ ਵੱਡਾ ਕੀਤਾ, ਚਾਵਾਂ ਦੇ ਨਾਲ ਸਕੂਲ ਭੇਜਿਆ ਸੀ, ਉਮੀਦ ਸੀ ਕਿ ਬੱਚੇ ਘਰ ਆਣਗੇ ਤਾਂ ਉਹਨਾਂ ਨੂੰ ਉਹਨਾਂ ਦੀ ਪਸੰਦ ਦਾ ਖਾਣਾ ਬਣਾ ਕੇ ਦੇਵਾਂਗੇ ਤੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਲਈ ਸ਼ਾਪਿੰਗ ਕੀਤੀ ਹੈ, ਕਿਉਂਕਿ ਕਿਸੇ ਬੱਚੇ ਦਾ ਜਨਮ ਦਿਨ ਆਉਣ ਵਾਲਾ ਸੀ, ਕਿਸੇ ਬੱਚੇ ਦੇ ਲਈ ਮਾਪਿਆਂ ਨੇ ਕੁਝ ਨਵਾਂ ਸੋਚਿਆ ਹੋਇਆ ਸੀ। ਇਸ ਤਰੀਕੇ ਦੀਆਂ ਤਸਵੀਰਾਂ ਸੀਗੀਆਂ। ਮਾਪਿਆਂ ਦਾ ਦਰਦ ਦੇਖ ਕੇ ਅੱਖਾਂ ਭਰ ਆਉਂਦੀਆਂ ਨੇ, ਪਰ ਇਹਨਾਂ ਮਾਪਿਆਂ ਨੂੰ ਇਨਸਾਫ ਦੀ ਗੁਹਾਰ ਇਹਨਾਂ ਦੇ ਵੱਲੋਂ ਲਗਾਈ ਜਾ ਰਹੀ ਸੀ ਕਿ ਸ਼ਾਇਦ ਸਾਡੇ ਬੱਚਿਆਂ ਦੀ ਮੌਤ ਦਾ ਇਨਸਾਫ ਮਿਲ ਜੇ, ਉਸ tipper ਮਾਲਕ ਨੂੰ ਗ੍ਰਿਫਤਾਰ ਕੀਤਾ ਜਾਵੇ ਜਿਨ ਜਿਸ tipper ਨੇ ਸਾਡੇ ਬੱਚਿਆਂ ਦੀ ਮੌਤ ਲਈ ਹੈ, ਜਿਸ ਜਿਸ tipper ਨੇ ਸਾਡੇ ਬੱਚਿਆਂ ਨੂੰ ਖਤਮ ਕਰ ਦਿੱਤਾ। ਉਹਨਾਂ ਦੇ ਹਾਲ ਦੇਖ ਕੇ ਜਿਸ ਤਰੀਕੇ ਦੇ ਨਾਲ ਮਾਪੇ ਮਾਪੇ ਤੜਫੇ ਸਨ ਤੇ ਇਹ ਲਗਾਤਾਰ ਮੰਗ ਕਰ ਰਹੇ ਸੀ। ਤਾਂ ਉਸ tipper ਮਾਲਕ ਦਾ ਵੀ ਬਿਆਨ ਤੁਹਾਨੂੰ ਸੁਣਾਵਾਂਗੇ, ਜਿਸ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਬਹੁਤ ਦੁੱਖ ਹੈ ਕਿ ਬੱਚਿਆਂ ਦੀ, ਮਾਸੂਮਾਂ ਦੀ ਮੌਤ ਹੋਈ, ਮੈਂ ਨਹੀਂ ਸੀ ਚਾਹੁੰਦਾ ਇਸ ਤਰੀਕੇ ਦਾ ਕੋਈ ਘਟਨਾਕ੍ਰਮ ਵਾਪਰੇ, ਪਰ ਉਸ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਮੇਰੀ ਇਸ 'ਚ ਕੋਈ ਗਲਤੀ ਨਹੀਂ ਹੈ, ਕਿਉਂਕਿ ਮੇਰੀ ਸਿਰਫ ਫਰਮ ਦੇ ਨਾਮ ਤੇ tipper ਸੀਗਾ, ਜੋ ਮਾਲਕ ਸੀਗਾ ਦੂਸਰਾ, ਉਸ ਦੇ ਵੱਲੋਂ ਇਸ tipper ਦੇ ਡਰਾਈਵਰ ਨੂੰ ਜਿਹੜੀ ਆ ਦਿੱਤੀ ਗਈ ਸੀਗੀ ਛੂਟ ਤੇ ਉਹ tipper ਚਲਾ ਰਿਹਾ ਸੀ, ਮੈਨੂੰ ਇਸ ਬਾਰੇ ਕੁਝ ਜਾਣਕਾਰੀ ਨਹੀਂ ਸੀ। ਤਾਂ ਕਿਸ ਤਰੀਕੇ ਦੇ ਨਾਲ ਉਸ tipper ਮਾਲਕ ਦਾ ਕੀ ਕੁਝ ਕਹਿਣਾ ਹੈ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਇਲਜ਼ਾਮ ਲੱਗੇ ਨੇ ਕਿ ਅੱਠ ਮਾਸੂਮਾਂ ਦੀ, ਜਿਹੜੇ ਸੱਤ ਮਾਸੂਮ ਤੇ ਇੱਕ ਡਰਾਈਵਰ ਜਿਸ ਦੀ ਮੌਤ ਦਾ ਜ਼ਿੰਮੇਵਾਰ ਉਸ ਨੂੰ ਠਹਿਰਾਇਆ ਜਾ ਰਿਹਾ ਹੈ। ਇਹਨਾਂ ਇਲਜ਼ਾਮਾਂ ਨੂੰ ਲੈ ਕੇ tipper ਮਾਲਕ ਦਾ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਦਵਿੰਦਰ ਸਿੰਘ ਜੀ, ਇਹ ਜਿਹੜਾ tipper ਤੁਹਾਡਾ ਸੀ?
ਹਾਂ, ਮੇਰੀ ਫਰਮ ਦੇ ਨਾਮ 'ਤੇ ਸੀ।
ਤੁਹਾਡੀ ਫਰਮ, ਤੁਹਾਡੇ ਨਾਲ ਹੋਰ ਵੀ ਕੋਈ ਪਾਰਟਨਰ ਹੈ?
ਹਾਂਜੀ, ਦੂਜੇ ਰਣਧੀਰ ਸਿੰਘ ਨੇ।
ਅੱਛਾ, ਉਹ ਵੀ ਹੈ। ਤੇ ਜਿਹੜਾ ਤੁਸੀਂ ਡਰਾਈਵਰ ਰੱਖਿਆ, ਇਹ ਕਿ- ਕਿੰਨੀ ਇਹ ਉੱਨੀ ਸਾਲ ਉਮਰ ਦੱਸ ਰਿਹਾ ਸੀ?
ਉਹ ਰਣਧੀਰ ਸਿੰਘ ਨੇ ਹੀ ਰੱਖਿਆ ਜੀ, ਮੈਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ।
ਅੱਛਾ, ਆਪ ਨੂੰ ਨਹੀਂ ਪਤਾ ਥਾ?
ਮੈਨੂੰ ਕਹਿੰਦੇ ਹੈਵੀ ਲਾਇਸੈਂਸ ਵਾਲਾ, ਮੈਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ।
ਹੈਵੀ ਲਾਇਸੈਂਸ ਵੀ ਨਹੀਂ ਥਾ ਉਹਦੇ ਕੋਲ?
ਨਹੀਂ, ਮੈਨੂੰ ਉਹਨੇ ਇਹ ਦੱਸਿਆ ਵੀ ਹੈਵੀ ਲਾਇਸੈਂਸ ਹੈ ਇਹਦੇ ਕੋਲ।
ਹੂੰ ਤੋ ਤੁਸੀਂ ਕੰਡਕਟਰ ਨਹੀਂ ਰੱਖਦੇ ਸੀ ਨਾਲ, ਜਿਸ ਤਰ੍ਹਾਂ ਕੰਡਕਟਰ ਗੱਡੀ ਵਿੱਚ ਹੈਵੀ?
ਨਹੀਂ, ਗੱਡੀਆਂ ਹੀ ਉਸੇ ਕੋਲ ਚੱਲ ਰਹੀ ਸੀ ਜੀ।
ਹੈ ਜੀ?
ਗੱਡੀ ਉਸੇ ਕੋਲ ਚੱਲ ਰਹੀ ਸੀ, ਮੇਰੀ ਤਾਂ ਫਰਮ ਦੇ ਨਾਮ 'ਤੇ ਗੱਡੀ ਲਈ ਸੀ ਜੀ।
ਤੁਹਾਡੇ ਨਾਮ, ਫਰਮ ਦੇ ਨਾਮ ਤੇ ਹੈ।
ਹਾਂਜੀ ਹਾਂਜੀ।
ਤੋ ਰਣਧੀਰ ਸਿੰਘ ਵਿੱਚ ਹੈ ਮਤਲਬ ਜਿਹੜਾ ਉਹ ਚਲਾ ਰਿਹਾ ਸੀ ਉਹ।
ਹਾਂ ਜੀ, ਗੱਡੀ ਉਸੇ ਕੋਲ ਚੱਲ ਰਹੀ ਸੀ, ਉਹੀ ਉਹਦੀ ਰਿਪੇਅਰ ਕਰਾਉਂਦਾ, ਮੇਨਟੇਨੈਂਸ ਸਭ ਕੁਛ ਉਹੀ ਕਰਾਉਂਦਾ ਸੀ।
ਹੁਣ ਬੱਚਿਆਂ ਦੀ ਜਾਨ ਚਲੀ ਗਈ ਹੈ, ਦੇਖੋ ਅੱਠ ਬੰਦੇ, ਕੋਈ ਕੋਈ ਅਫਸੋਸ ਤੁਹਾਨੂੰ?
ਉਸ ਦਾ ਬਹੁਤ ਦੁੱਖ ਆ ਜੀ, ਦੁੱਖ ਬਹੁਤ ਜ਼ਿਆਦਾ ਹੈ ਜੀ ਉਸ ਚੀਜ਼ ਦਾ।
ਸੋ ਸਾਡੇ ਨਾਲ PTC News ਦੇ ਡਿਜੀਟਲ ਹੈੱਡ ਵੀ ਮੌਜੂਦ ਨੇ, ਡਿਜੀਟਲ ਐਡੀਟਰ ਨੇ, ਜਿਨ੍ਹਾਂ ਦੇ ਵੱਲੋਂ ਗਰਾਊਂਡ ਜ਼ੀਰੋ ਤੇ ਜਾ ਕੇ ਰਿਪੋਰਟਿੰਗ ਕੀਤੀ ਗਈ। ਉਹਨਾਂ ਪਰਿਵਾਰਾਂ ਦਾ ਦੁੱਖ ਦਰਸਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਅੱਜ ਵੀ ਰੋ ਰਹੇ ਨੇ, ਵਿਲਕ ਰਹੇ ਨੇ ਉਹ ਮਾਸੂਮਾਂ ਦੇ ਲਈ, ਉਹ ਆਪਣੇ ਜੀਆਂ ਦੇ ਲਈ ਜਿਨ੍ਹਾਂ ਨੇ ਆਪਣੇ ਧੀ ਪੁੱਤਾਂ ਨੂੰ ਗਵਾਇਆ। ਲਗਾਤਾਰ ਇਹ ਪੀੜਤ ਪਰਿਵਾਰ ਮੰਗ ਕਰ ਰਹੇ ਸੀ ਕਿ tipper ਦੇ ਮਾਲਕ ਗ੍ਰਿਫਤਾਰ ਹੋਣੇ ਚਾਹੀਦੇ। ਤੁਸੀਂ ਡਰਾਈਵਰ ਨੂੰ ਬੇਸ਼ੱਕ ਗ੍ਰਿਫਤਾਰ ਕਰ ਲਿਆ, ਪਰ ਜੋ tipper ਦੇ ਮਾਲਕ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਗਰਾਊਂਡ ਜ਼ੀਰੋ ਤੇ ਜਾ ਕੇ ਰਿਪੋਰਟਿੰਗ ਕੀਤੀ ਗਈ। ਤਾਂ ਕੀ ਕੁਝ ਦਲੀਪ ਕਹਿਣਾ ਹੈ ਤੁਹਾਡਾ ਇਸ ਪੂਰੇ ਮਾਮਲੇ ਦੇ ਵਿੱਚ, ਜੋ ਖਬਰ ਦਾ ਅਸਰ ਹੋਇਆ ਤੇ ਹੁਣ ਜੋ tipper ਦਾ ਮਾਲਕ ਗ੍ਰਿਫਤਾਰ ਕਰ ਲਿਆ ਗਿਆ ਹੈ?
ਦੇਖੋ ਦੀਪਾਂਸ਼ੂ, ਇੱਕ ਜ਼ਿੰਮੇਵਾਰ ਮੀਡੀਆ ਅਦਾਰੇ ਦੇ ਤੌਰ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਗਰਾਊਂਡ ਤੇ ਜਾਇਆ ਜਾਵੇ ਤੇ ਪਤਾ ਕੀਤਾ ਜਾਵੇ ਕਿ ਅਸਲ 'ਚ ਇਸ ਪੂਰੇ ਮਾਮਲੇ 'ਚ ਹੋ ਕੀ ਰਿਹਾ ਹੈ। ਇਹ ਸਾਨੂੰ ਪਤਾ ਹੈ ਕਿ ਸੱਤ ਮਈ ਨੂੰ ਜੋ ਐਕਸੀਡੈਂਟ ਹੋਇਆ ਸੀ, ਇਸ ਦੇ ਵਿੱਚ ਜੋ tipper ਡਰਾਈਵਰ ਸੀ ਉਸ ਨੂੰ ਕੁਝ ਘੰਟਿਆਂ 'ਚ ਪੁਲਿਸ ਨੇ ਉਸ ਦੀ ਗ੍ਰਿਫਤਾਰੀ ਕਰ ਲਈ ਸੀ, ਪਰ ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਇਸ ਪੂਰੇ ਮਾਮਲੇ ਦੀ ਡੈਂਸਿਟੀ ਪਤਾ ਲੱਗਦੀ ਹੈ, ਪੂਰੇ ਦੇਸ਼ ਦੇ ਵਿੱਚ ਇਹਦੀ ਚਰਚਾ ਹੋਈ, ਮੈਂ ਇਹ ਕਹਾਂਗਾ, ਕਿਉਂਕਿ ਸੱਤ ਬੱਚੇ ਔਰ ਇੱਕ ਡਰਾਈਵਰ ਦਾ ਜਾਣਾ ਇਹ ਬਹੁਤ ਵੱਡਾ ਘਾਟਾ ਸੀ। ਉਸ ਦੌਰ 'ਚ ਤੁਹਾਨੂੰ ਯਾਦ ਹੋਏਗਾ ਕਿ ਇੰਡੀਆ ਪਾਕਿਸਤਾਨ ਦੀ ਵਾਰ ਵੀ ਸ਼ੁਰੂ ਹੋ ਗਈ ਸੀ, ਉਸ ਵਿੱਚ ਮਾਮਲਾ ਕਿਤੇ ਨਾ ਕਿਤੇ ਦੱਬਿਆ ਵੀ ਗਿਆ ਸੀ।
ਬਿਲਕੁਲ।
ਪਰ ਜਿਵੇਂ ਹੀ ਅਸੀਂ ਗਰਾਊਂਡ ਤੇ ਜਾ ਕੇ ਪਰਿਵਾਰਾਂ ਦਾ ਹਾਲ ਜਾਣਿਆ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਉੱਪਰ ਵੀ ਇਸ ਦਾ ਦਬਾਅ ਪਿਆ। ਡਰਾਈਵਰ ਦੀ ਗ੍ਰਿਫਤਾਰੀ ਤੋਂ ਖੁਸ਼ ਨਹੀਂ ਸੀ ਪਰਿਵਾਰ ਵਾਲੇ, ਪਰ ਉਹਨਾਂ ਦੀ ਇੱਕੋ ਇੱਕ ਮੰਗ ਸੀ ਕਿ ਇਹ ਜੋ ਬੇਕਾਬੂ tipper ਸੜਕਾਂ ਤੇ ਦੌੜ ਰਹੇ ਹੈ, ਦੌੜਦੀ ਮੌਤ ਬਣ ਕੇ ਤੁਰ ਰਹੇ ਹੈ, ਉਹਨਾਂ ਦੇ ਜੋ ਮਾਲਕ ਨੇ ਉਹਨਾਂ ਦੇ ਉੱਪਰ ਕਾਰਵਾਈ ਹੋਵੇ, ਕਿਉਂਕਿ ਅਸਲੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਕਿ ਇਹਨਾਂ ਦੀ ਸਪੀਡ ਕੰਟਰੋਲ ਕੀਤੀ ਜਾਵੇ ਔਰ ਇਹਨਾਂ ਨੂੰ ਜ਼ਾਬਤੇ 'ਚ ਚਲਾਇਆ ਜਾਵੇ। ਤਾਂ ਇਸ ਦੇ ਵਿੱਚ ਜੋ ਅੱਜ ਦਵਿੰਦਰ ਸਿੰਘ ਦੀ ਗ੍ਰਿਫਤਾਰੀ ਹੋਈ ਹੈ, ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ ਕਿ ਇਸ ਦੇ ਵਿੱਚ ਤਿੰਨ ਮਾਲਕ ਸੀ, ਜਿਹਦੇ ਵਿੱਚ ਦੋਹਾਂ ਦਾ ਨਾਮ ਤਾਂ ਲਿਖਿਆ, ਤੀਜੇ ਮਾਲਕ ਦਾ ਨਾਮ ਐਡ ਕਰਨ ਦੀ ਵੀ ਪਰਿਵਾਰ ਵਾਲਿਆਂ ਦੀ ਮੰਗ ਚੱਲ ਰਹੀ ਸੀ, ਬਾਕੀ ਅਣਪਛਾਤਿਆਂ ਦਾ ਨਾਮ ਲਿਖਿਆ ਹੋਇਆ ਸੀ। ਤਾਂ ਹੁਣ ਪੁਲਿਸ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ ਇਸ ਦਾ ਦਬਾਅ ਪਿਆ ਤੇ ਇੱਕ ਦਵਿੰਦਰ ਸਿੰਘ ਜੋ tipper ਦਾ ਮਾਲਕ ਹੈ ਉਹ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਦੂਜੇ ਦੀ ਭਾਲ ਜਾਰੀ ਹੈ ਤੇ ਬਾਕੀ ਜੋ ਪਰਿਵਾਰਾਂ ਦੀ ਮੰਗ ਹੈ ਕਿ ਜੋ ਤੀਜਾ ਇਹਨਾਂ ਦੇ ਵਿੱਚ ਪਾਰਟਨਰ ਹੈ ਉਸ ਦੀ ਵੀ ਗ੍ਰਿਫਤਾਰੀ ਕੀਤੀ ਜਾਵੇ। ਹਾਲਾਂਕਿ ਇਹ ਜੋ tipper ਦੇ ਮਾਲਕ ਨੇ ਇਹ ਨਾਭਾ ਦੇ ਰਹਿਣ ਵਾਲੇ ਨੇ, ਨਾਭਾ ਦੇ ਵਿੱਚ ਇਹਨਾਂ ਦੀ ਜੋ ਫਰਮ ਆ ਉਹ ਦਰਜ ਕਰਵਾਈ ਗਈ ਹੈ, ਪਰ ਲਗਾਤਾਰ ਇਹਨਾਂ ਨੇ ਐਂਟੀਸਪੇਟਰੀ ਬੇਲ ਵੀ ਲਗਾ ਰੱਖੀ ਸੀ। ਅਦਾਲਤ, ਪਟਿਆਲਾ ਅਦਾਲਤ ਵਿੱਚ ਇਹਨਾਂ ਨੇ ਐਂਟੀਸਪੇਟਰੀ ਬੇਲ ਲਗਾ ਰੱਖੀ ਸੀ ਕਿ ਸਾਡੀ ਗ੍ਰਿਫਤਾਰੀ ਨਾ ਹੋਵੇ, ਪਰ ਉਸ ਤੋਂ ਬਾਅਦ ਬੇਲ ਜੋ ਰਿਜੈਕਟ ਹੋਈ, ਫਿਰ ਹੋਰ ਦਬਾਅ ਪਿਆ ਪੁਲਿਸ ਦੇ ਉੱਪਰ। ਔਰ ਅਸੀਂ ਲਗਾਤਾਰ ਇਹ ਖਬਰ ਚੱਕ ਰਹੇ ਸੀ ਉਚੇਚੇ ਤੌਰ ਤੇ ਕਿ ਜੋ ਇਸ ਦੇ ਮਾਲਕ ਨੇ ਇਹਨਾਂ ਦੇ ਉੱਪਰ ਕਾਰਵਾਈ ਕਿਸ ਤਰ੍ਹਾਂ ਪੁਲਿਸ ਕਿਸ ਚੀਜ਼ ਦੀ ਉਡੀਕ ਕਰ ਰਹੀ ਹੈ। ਉਸ ਦੇ ਵਿੱਚ ਇਹ ਵੀ ਗੱਲ ਕਹੀ ਗਈ ਕਿ ਜਦੋਂ ਸ਼ਰਾਬ ਕਾਂਡ ਦੇ ਮਾਲਕ ਸੀਗੇ, ਸ਼ਰਾਬ ਕਾਂਡ ਦੇ ਜੋ ਸਰਗਨਾ ਸੀ ਉਹ ਦਿੱਲੀ ਤੋਂ ਗ੍ਰਿਫਤਾਰ ਕਰ ਲਏ ਜਾਂਦੇ ਨੇ, ਤੇ ਇਹ ਤਾਂ ਨਾਭੇ ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਰਹਿ ਰਹੇ ਨੇ, ਪਹਿਲੀ ਗੱਲ। ਦੂਜੀ ਗੱਲ, ਜਦੋਂ ਇਹਨਾਂ ਨੂੰ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਹੋ ਪਾ ਰਹੀ ਸੀ, ਉਸ ਦਾ ਸਿੱਧਾ ਸਿੱਧਾ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਹ ਵੀ ਸਵਾਲ ਚੁੱਕੇ ਜਾ ਰਹੇ ਸੀ ਕਿ ਕੀ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਫਾਈਨਲੀ ਪੁਲਿਸ ਪ੍ਰਸ਼ਾਸਨ ਨੇ ਇੱਕ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ, ਬਾਕੀ ਔਰ ਜੋ ਇਸ ਨੂੰ ਸ਼ਰਨ ਦੇ ਰਹੇ ਸੀ ਤਿੰਨ ਲੋਕ, ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਹੈ। ਤੇ ਇਹ ਜੋ ਪਹਿਲੀ ਕਾਮਯਾਬੀ ਅਸੀਂ ਕਹਾਂਗੇ ਕਿ ਜੋ ਮਾਪਿਆਂ ਦੇ ਜੋ ਜ਼ਖਮ ਨੇ ਉਹਨਾਂ ਦੇ ਮੱਲਮ ਲਗਾਉਣ ਦੀ ਪਹਿਲੀ ਕੋਸ਼ਿਸ਼ ਹੈ। ਬਾਕੀ ਜੋ ਅੱਗੇ ਦੀ, ਕਿਉਂਕਿ ਇਹ tipper ਮਾਲਕਾਂ ਦੇ ਉੱਪਰ ਗ੍ਰਿਫਤਾਰੀ ਦੀ ਗੱਲ ਇਸ ਕਰਕੇ ਵੀ ਕਹੀ ਜਾ ਰਹੀ ਕਿ ਇਹ tipper ਜੋ ਹੈ ਉਹ ਹਰਿਆਣਾ ਦੇ ਵਿੱਚ ਬੈਨ ਹੈ, ਪੰਜਾਬ ਦੇ ਵਿੱਚ ਕਈ ਵਾਇਲੇਸ਼ਨਸ ਨੇ, ਇਸ ਦਾ ਜੋ ਪੋਲਿਊਸ਼ਨ ਹੈ ਉਹ ਐਕਸਪਾਇਰ ਹੈ, ਇਹਦਾ ਜੋ ਟੈਕਸ ਉਹ ਨਹੀਂ ਭਰੇਗਾ। ਤੁਸੀਂ ਸੋਚੋ ਕਿ ਤੁਸੀਂ ਕਿਸ ਗਰਾਊਂਡ ਤੇ ਇਸ tipper ਔਰ tipper ਦੇ ਮਾਲਕ ਨੂੰ ਵੀ ਮਾਫ ਕਰੋਗੇ। ਤੇ ਇਹ ਪਹਿਲੀ ਗ੍ਰਿਫਤਾਰੀ ਹੋਈ ਹੈ, ਅੱਗੇ ਦੀ ਗ੍ਰਿਫਤਾਰੀ ਕਦੋਂ ਹੋਏਗੀ ਇਹ ਪੁਲਿਸ ਪ੍ਰਸ਼ਾਸਨ ਬਿਹਤਰ ਜਾਣਦਾ ਹੋਏਗਾ।
ਤਾਂ ਬਿਲਕੁਲ ਦਲੀਪ, ਜੋ ਮੁਲਜ਼ਮ ਨੇ ਜਿਹਨਾਂ ਨੂੰ ਫੜਿਆ ਗਿਆ, ਮਾਲਕ, ਉਸਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਨਹੀਂ ਸੀ ਪਤਾ ਕਿ ਇਸ ਤਰੀਕੇ ਦੀ ਕੋਈ ਘਟਨਾ ਹੋ ਜਾਏਗੀ, ਕਿਉਂਕਿ ਜੋ ਡਰਾਈਵਰ ਨਿਯੁਕਤ ਕੀਤਾ ਗਿਆ ਸੀਗਾ, ਇਹ ਦੱਸ ਕੇ ਮੈਨੂੰ ਕਿਹਾ ਗਿਆ ਸੀ, ਜੋ ਮੇਰਾ ਦੂਸਰਾ ਪਾਰਟਨਰ ਸੀਗਾ, ਕਿ ਉਹਦੇ ਕੋਲ ਹੈਵੀ ਲਾਇਸੈਂਸ ਹੈ, ਉਮਰ ਕਿੰਨੀ ਹੈ, ਉਹ ਕੋਲ ਚੱਲੇਗਾ ਨਹੀਂ ਚੱਲੇਗਾ, ਇਸ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਸੀ। ਤੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਇਸ ਜੋ tipper ਮਾਲਕ ਹੈ ਉਸਦੇ ਵੱਲੋਂ ਬੇਕਸੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਮੇਰਾ ਇਸ ਦੇ ਵਿੱਚ ਕੋਈ ਹੱਥ ਨਹੀਂ, ਮੇਰੀ ਸਿਰਫ ਫਰਮ ਦਾ ਸੀ।
ਦੀਪਾਂਸ਼ੂ, ਮੈਂ ਮੇਰਾ ਬਸ ਬਹੁਤ ਇੱਕ ਆਮ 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 ਆਦਮੀ ਵਰਗਾ ਸਵਾਲ ਹੈ ਕਿ ਜਦੋਂ ਇਹ tipper ਪੈਸੇ ਕਮਾ ਕੇ ਲਿਆ ਕੇ ਦੇ ਰਿਹਾ ਤੁਹਾਨੂੰ, ਮੈਂ ਫਰਜ਼ ਕਰਦਾ ਕਿ ਸੌ ਰੁਪਏ tipper ਨੇ ਕਮਾ ਕੇ ਦਿੱਤੇ ਤਾਂ ਮਾਲਕਾਂ ਦੇ ਵਿੱਚ ਬਰਾਬਰ ਵੰਡੇ ਜਾਂਦੇ ਹੋਣਗੇ ਨਾ, ਤੇ ਜ਼ਿੰਮੇਵਾਰੀ ਬਰਾਬਰ ਕਿਉਂ ਨਹੀਂ ਵੰਡੀ ਜਾਏਗੀ?
ਬਿਲਕੁਲ।
ਇਹ ਕੀ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜੋ ਡਰਾਈਵਰ ਰੱਖਿਆ ਗਿਆ ਉਹ ਹੈਵੀ ਡਰਾਈਵਰ ਹੈਵੀ ਡਰਾਈਵਿੰਗ ਕਰ ਸਕਦਾ ਕਿ ਨਹੀਂ ਕਰ ਸਕਦਾ, ਕਿਸ ਉਮਰ ਦਾ ਹੈ? ਤੇ ਇਹ ਬੜੀ ਬੇਸਿਸ ਦੀ ਗੱਲ ਹੈ। ਇਹ ਜਿਹੜੀਆਂ ਗੱਲਾਂ ਬਚਣ ਦੀਆਂ ਕੀਤੀਆਂ ਜਾਂਦੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੁੰਦਾ, ਉਹਦੇ ਉੱਪਰ ਦਵਿੰਦਰ ਸਿੰਘ ਇਹ ਗੱਲ ਬੋਲ ਰਿਹਾ।
ਕਿਉਂਕਿ tipper ਦੀ ਜੇਕਰ ਗੱਲ ਕੀਤੀ ਜਾਵੇ, ਉਸਦੇ ਸਾਰੇ ਕਾਗਜ਼ ਤਾਂ ਐਕਸਪਾਇਰ ਹੋ ਚੁੱਕੇ ਸੀਗੇ। ਜੋ ਤੁਸੀਂ ਆਪ ਕਵਰੇਜ ਕੀਤੀ, ਤੁਸੀਂ ਸਾਰਾ ਕੁਝ ਦੱਸਿਆ ਕਿਸ ਤਰੀਕੇ ਦੇ ਨਾਲ ਸਾਰੇ।
ਜੀ
ਜੇ ਡਾਕੂਮੈਂਟੇਸ਼ਨ ਦੀ ਗੱਲ ਕੀਤੀ ਜਾਵੇ, ਯਮੁਨਾ ਨਗਰ ਦੇ ਵਿੱਚ ਇਹ ਗੱਡੀ ਬੈਨ ਸੀਗੀ ਕਿਉਂਕਿ ਉੱਥੇ ਦੇ ਇਹਨਾਂ ਦੇ ਵੱਲੋਂ ਜੋ ਚਲਾਨ ਸੀਗੇ ਉਹ ਨਹੀਂ ਭਰੇ ਗਏ। ਤੇ ਹੁਣ ਕਿਸ ਤਰੀਕੇ ਦੀ ਇਹ ਕਾਰਵਾਈ ਕੀਤੀ ਜਾਏਗੀ, ਜੋ ਤੀਸਰਾ ਮੁਲਜ਼ਮ ਹੋਏਗਾ ਉਸ ਨੂੰ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਵੇਗਾ ਪ੍ਰਸ਼ਾਸਨ?
ਜੀ
ਕਿਉਂਕਿ PTC News ਦੇ ਵੱਲੋਂ ਲਗਾਤਾਰ ਕਵਰੇਜ ਕੀਤੀ ਜਾ ਰਹੀ ਸੀ ਤੇ ਹੁਣ ਇਹ ਕਾਮਯਾਬੀ ਹੈ।
ਦੇਖੋ, ਪ੍ਰਸ਼ਾਸਨ ਨੂੰ ਜੋ ਕਾਰਵਾਈ ਕਰ ਦੇਣੀ ਚਾਹੀਦੀ ਸੀ, ਉਹ ਇੱਕ ਜ਼ਿੰਮੇਵਾਰ ਪ੍ਰਸ਼ਾਸਨ ਦੇ ਨਾਂ ਤੇ ਤਾਂ ਦੂਜੇ ਤੀਜੇ ਦਿਨ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ। ਅੱਜ ਤੁਸੀਂ ਸੋਚੋ ਕਿ ਅੱਜ ਚੌਵੀ ਤਰੀਕ ਹੋ ਗਈ ਹੈ, ਸੱਤ ਤਰੀਕ ਨੂੰ ਇਹ ਸਾਰਾ ਮਾਮਲਾ ਹੋਇਆ ਸੀ। ਸੱਤ ਤੋਂ ਤੁਸੀਂ ਦੇਖੋ ਕਿੰਨੇ ਦਿਨ ਹੋ ਗਏ ਔਰ ਉਹ ਵੀ ਦਬਾਅ ਪਾਉਣ ਤੋਂ ਬਾਅਦ ਜੋ ਪੁਲਿਸ ਨੇ ਗ੍ਰਿਫਤਾਰੀ ਕੀਤੀ ਹੈ। ਇਸ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਇਹ ਢਿੱਲ ਮੱਠ ਅਪਣਾਈ ਜਾ ਰਹੀ ਸੀ ਔਰ ਪੁਲਿਸ ਨੂੰ, ਮੈਂ ਜੇ ਗਲਤ ਨਹੀਂ ਹਾਂ ਤਾਂ ਪੁਲਿਸ ਨੂੰ ਇਹ ਵੀ ਪਤਾ ਹੈ ਕਿ ਬਾਕੀ ਜੋ ਮਾਲਕ ਨੇ ਉਹ ਕਿੱਥੇ ਨੇ, ਉਹਨਾਂ ਦੀ ਗ੍ਰਿਫਤਾਰੀ ਕਦੋਂ ਤੱਕ ਕੀਤੀ ਜਾਏਗੀ, ਪੁਲਿਸ ਖੁਦ ਤੈਅ ਕਰੇਗੀ। ਔਰ ਇਹ ਵੀ ਪੁਲਿਸ ਨੇ ਹੀ ਤੈਅ ਕੀਤਾ, ਉਸ ਵੇਲੇ ਤੈਅ ਕੀਤਾ ਜਦੋਂ ਪਟਿਆਲਾ ਦੀ ਅਦਾਲਤ ਨੇ ਇਸ ਨੂੰ ਖਾਰਿਜ ਕਰ ਦਿੱਤਾ ਸੀ। ਤੇ ਹੁਣ ਜੋ ਦੌੜਦੀ ਮੌਤ ਇਹ tipper ਦੇ ਤੌਰ ਤੇ ਜਾ ਰਹੀ ਸੀ, ਇਹਦਾ ਇੰਪੈਕਟ ਤੁਹਾਨੂੰ ਇੱਕ ਹੋਰ ਦੱਸਾਂ ਮੈਂ, ਕਿਉਂਕਿ ਕੱਲ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਹੋਰ ਨੋਟਿਸ ਜਾਰੀ ਕੀਤਾ ਔਰ ਕਿਹਾ ਕਿ ਸਵੇਰੇ ਸਵੇਰੇ ਦੇ ਟਾਈਮ ਔਰ ਦੁਪਹਿਰ ਦੇ ਟਾਈਮ ਜੋ ਹੈਵੀ ਗੱਡੀਆਂ ਨੇ, ਖਾਸ ਕਰਕੇ tipper ਔਰ ਟਰੱਕ, ਉਹ ਸੜਕਾਂ ਤੇ ਨਹੀਂ ਤੁਰਨਗੇ, ਕਿਉਂਕਿ ਉਸ ਸਮੇਂ ਬੱਚਿਆਂ ਨੂੰ ਸਕੂਲਾਂ ਤੋਂ ਛੁੱਟੀ ਹੁੰਦੀ ਹੈ।
ਬਿਲਕੁਲ
ਉਸ ਸਮੇਂ ਉਹਨਾਂ ਦੀ ਵੈਨਾਂ ਔਰ ਉਹਨਾਂ ਦੀ ਸਕੂਲ ਬੱਸਿਸ ਚੱਲਦੀਆਂ ਨੇ, ਇਸ ਕਰਕੇ ਕੋਈ ਘਟਨਾ ਤੋਂ ਨੂੰ ਅਵੋਇਡ ਕਰ ਕੀਤਾ ਜਾ ਸਕੇ, ਇਸ ਕਰਕੇ ਇਹ ਇਸ ਤਰ੍ਹਾਂ ਦਾ ਮੈਜਰ ਅਪਣਾਇਆ ਗਿਆ। ਪਰ ਇਹ ਕਦੋਂ ਤੱਕ ਅਪਣਾਇਆ ਜਾਏਗਾ? ਇਹ ਬਹੁਤ ਹੀ ਟੈਂਪਰੇਰੀ ਮੈਜਰ ਹੈ ਔਰ ਇਹ ਗ੍ਰਿਫਤਾਰੀ ਜੋ ਕੀਤੀ ਗਈ ਹੈ ਬਹੁਤ ਡਿਲੇ ਕਰਕੇ ਕੀਤੀ ਗਈ ਹੈ। ਹਾਲਾਂਕਿ ਪ੍ਰਸ਼ਾਸਨ ਤੇ ਔਰ ਪੁਲਿਸ ਤੇ ਇਸ ਦਾ ਸਵਾਲ ਹਜੇ ਵੀ ਬਰਕਰਾਰ ਹੈ ਕਿ ਉਹ ਇਸ ਦੇ ਵਿੱਚ ਸਪੀਡੀ ਕਾਰਵਾਈ ਕੀ ਕਰ ਰਹੇ। ਜਿਵੇਂ ਬਾਰ-ਬਾਰ ਇਹ ਕਿਹਾ ਜਾ ਰਿਹਾ ਸੀ ਪੀੜਤ ਪਰਿਵਾਰਾਂ ਵੱਲੋਂ ਕਿ ਸ਼ਰਾਬ ਕਾਂਡ ਦੇ ਦੋਸ਼ੀਆਂ ਨੂੰ, ਜੋ ਮੁਲਜ਼ਮ ਨੇ, ਉਹਨਾਂ ਤੁਸੀਂ ਵਿਦਇਨ ਆਵਰਸ ਚੱਕ ਲਿਆ, ਦਸ ਦਸ ਲੱਖ ਰੁਪਏ ਮੁਆਵਜ਼ੇ ਵੀ ਦਿੱਤੇ, ਨੌਕਰੀਆਂ ਦਾ ਐਲਾਨ ਵੀ ਕਰ ਦਿੱਤਾ, ਤੇ ਇਸ ਮਾਮਲੇ 'ਚ ਕੀ ਹੋਇਆ? ਔਰ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਮਾਪਿਆਂ ਦਾ ਕਹਿਣਾ ਸੀ ਕਿ ਬੱਚੇ ਕੱਲ੍ਹ ਨੂੰ ਕੁਝ ਜਾ ਕੇ ਬਣਨੇ ਸੀ, ਦੇਸ਼ ਦੇ ਲਈ ਕੁਛ ਨਾ ਕੁਛ ਇਹਨਾਂ ਨੇ ਕਰਨਾ ਸੀ, ਪਰ ਉਹਨਾਂ ਦੇ ਵੱਡੇ ਹੋਣ ਤੋਂ ਪਹਿਲਾਂ ਤੁਸੀਂ ਉਹਨਾਂ ਦੀ ਜ਼ਿੰਦਗੀਆਂ ਖੋਹ ਲਈਆਂ। ਇਹ ਸਵਾਲ ਤਾਂ ਹਜੇ ਵੀ ਪ੍ਰਸ਼ਾਸਨ ਤੇ ਬਣਿਆ ਹੋਇਆ ਹੈ ਔਰ ਡਿਲੇ ਤਾਂ ਸਾਡਾ ਸਾਨੂੰ ਪਤਾ ਹੀ ਹੈ, ਡਿਲੇ ਕੀਤਾ ਪ੍ਰਸ਼ਾਸਨ ਨੇ।
ਬਿਲਕੁਲ। ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ। ਤਾਂ ਲਗਾਤਾਰ ਗਰਾਊਂਡ ਜ਼ੀਰੋ ਤੋਂ ਜਾ ਕੇ ਦੱਸਿਆ ਗਿਆ ਉਹਨਾਂ ਪਰਿਵਾਰਾਂ ਦਾ ਹਾਲ, ਉਹਨਾਂ ਪਰਿਵਾਰਾਂ ਉਹਨਾਂ ਪਰਿਵਾਰਾਂ ਦੇ ਦੁੱਖ ਨੂੰ ਸਾਂਝਾ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਲਗਾਤਾਰ ਮੰਗ ਕਰ ਰਹੇ ਸੀ ਕਿ tipper ਮਾਲਕ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਹੁਣ ਬੇਸ਼ੱਕ ਉਹਨਾਂ ਮਾਪਿਆਂ ਦੇ ਜ਼ਖਮਾਂ ਤੇ ਮਲਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਪਹਿਲੀ ਕਾਰਵਾਈ ਇਸ ਨੂੰ ਜ਼ਰੂਰ ਮੰਨਿਆ ਜਾ ਸਕਦਾ ਹੈ ਜਿੱਥੇ ਇੱਕ tipper ਮਾਲਕ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਜੋ tipper ਮਾਲਕ ਦਾ ਦੂਸਰਾ ਸਾਥੀ ਹੈ, ਜੇਕਰ ਰਣਧੀਰ ਸਿੰਘ ਦੀ ਗੱਲ ਕੀਤੀ ਜਾਵੇ, ਐਫ ਆਈ ਆਰ ਦੇ ਵਿੱਚ ਤਿੰਨ ਦਾ ਨਾਂ ਸੀਗਾ, ਜਿਨ੍ਹਾਂ ਦੇ ਵਿੱਚੋਂ ਦੋ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਤੀਜੇ ਮਾਲਕ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੀਆਂ ਟੀਮਾਂ ਲਗਾਤਾਰ ਲੱਗੀਆਂ ਹੋਈਆਂ ਨੇ। ਤਾਂ ਜਿਸ ਸ਼ਖਸ ਦੇ ਵੱਲੋਂ, ਜਿਨ੍ਹਾਂ ਲੋਕਾਂ ਦੇ ਵੱਲੋਂ ਦਵਿੰਦਰ ਸਿੰਘ ਨੂੰ, ਜੋ ਕਿ tipper ਮਾਲਕ ਹੈ, ਉਸ ਨੂੰ ਸ਼ਰਨ ਦਿੱਤੀ ਗਈ ਸੀ, ਉਸ ਨੂੰ ਪਨਾਹ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਪੁਲਿਸ ਦੇ ਵੱਲੋਂ ਉਹਨਾਂ ਲੋਕਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਪੁਲਿਸ ਦਾ ਕਹਿਣਾ ਕਿ ਜਲਦ ਤੀਜੇ ਮੁਲਜ਼ਮ ਨੂੰ, ਜੋ ਕਿ ਰਣਧੀਰ ਸਿੰਘ ਹੈ, ਐਫ ਆਈ ਆਰ ਦੇ ਵਿੱਚ ਜਿਸ ਦਾ ਨਾਂ ਦਰਜ ਹੈ, ਉਹ tipper ਮਾਲਕ ਦੱਸਿਆ ਜਾਂਦਾ ਹੈ, ਉਸ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਤਾਂ ਲਗਾਤਾਰ ਹੁਣ ਜਿਹੜਾ ਸਰਗਰਮ ਹੋ ਗਿਆ ਪ੍ਰਸ਼ਾਸਨ ਜਾਂ ਫਿਰ ਪੁਲਿਸ ਕਹਿ ਲਈ ਜਾਵੇ, ਜਦੋਂ ਤੱਕ ਪਰਿਵਾਰਾਂ ਦਾ ਦੁੱਖ ਸਾਂਝਾ ਨਹੀਂ ਹੋਇਆ ਸੀ, ਪਰਿਵਾਰਾਂ ਦਾ ਦੁੱਖ ਸਾਹਮਣੇ ਨਹੀਂ ਆਇਆ ਸੀ, ਉਸ ਤੱਕ ਪ੍ਰਸ਼ਾਸਨ ਸ਼ਾਇਦ ਸੁੱਤਾ ਹੋਇਆ ਸੀ। ਪਰ ਜਦੋਂ ਹੀ PTC News ਦੇ ਵੱਲੋਂ ਇਸ ਖਬਰ ਨੂੰ ਜ਼ੋਰ ਦੇ ਨਾਲ ਨਸ਼ਰ ਕੀਤਾ ਗਿਆ, ਪਰਿਵਾਰਾਂ ਤੱਕ ਪਹੁੰਚ ਕੀਤੀ ਗਈ, ਗਰਾਊਂਡ ਜ਼ੀਰੋ ਤੇ ਦਿਖਾ ਜਾ ਕੇ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ tipper ਜਿਹੜੀ ਸੜਕਾਂ ਤੇ ਤੁਰਦੇ ਨੇ, ਕਿਸ ਤਰੀਕੇ ਦੇ ਨਾਲ ਮੌਤ ਬਣ ਕੇ ਸੜਕਾਂ ਤੇ ਤੁਰਦੇ ਨੇ, ਤੇ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਜ਼ਰੂਰ ਕੀਤੀ ਗਈ ਹੈ। ਤਾਂ ਪੁਲਿਸ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਦੇ ਵਿੱਚ, ਕਿੰਨੀ ਕੁ ਗ੍ਰਿਫਤਾਰੀ ਹੋਈ ਹੈ ਤੇ ਕਿੰਨੇ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ, ਪਹਿਲਾਂ ਉਹ ਵੀ ਸੁਣ ਲੈਂਦੇ ਹਾਂ।
ਇਹਦੇ ਵਿੱਚ ਤਿੰਨ ਮੁਲਜ਼ਮ ਸੀਗੇ। ਪਹਿਲਾ ਜਿਹੜਾ ਮੇਨ ਦੋਸ਼ੀ ਸੀਗਾ ਭੁਪਿੰਦਰ ਸਿੰਘ ਅਲੀਸ ਭੂਪੀ, ਉਹਨੂੰ ਸੇਮ ਡੇ ਹੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਉਹ ਹੁਣ ਜੁਡੀਸ਼ੀਅਲ ਲੌਕਅਪ ਦੇ ਅੰਦਰ ਹੈ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਹੁਣ ਅੱਜ ਅਸੀਂ ਦਵਿੰਦਰ ਸਿੰਘ, ਜਿਹੜਾ ਉਹਦਾ tipper ਦਾ ਮਾਲਕ ਸੀਗਾ ਮੇਨ, ਉਹ ਵੀ ਅਕਿਊਜ਼ਡ ਹੈ, ਉਹਨੂੰ ਵੀ ਅਸੀਂ ਅੱਜ ਗ੍ਰਿਫਤਾਰ ਕਰ ਲਿਆ।
ਹੂੰ
ਇਸ ਤੋਂ ਇਲਾਵਾ ਜਿਹੜੇ ਕੋਈ ਬੰਦੇ ਪਨਾਹ ਦੇਣ ਵਾਲੇ ਆ, ਉਹਨਾਂ ਬੰਦਿਆਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਸੀ, ਉਹਦੇ ਵਿੱਚ ਵੀ ਅਸੀਂ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ, ਤਿੰਨ ਹੋਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ।
ਤਿੰਨ ਹੋਰ ਵੀ ਗ੍ਰਿਫਤਾਰ ਹੋ ਗਏ। ਠੀਕ ਹੈ। ਜਿਹੜਾ ਇੱਕ ਬੰਦਾ ਅਜੇ ਹੋਰ ਬਾਕੀ ਦਾ ਨਾਮਜ਼ਦ ਹੈ ਮਾਮਲੇ ਦੇ ਵਿੱਚ, ਜਲਦੀ ਗ੍ਰਿਫਤਾਰ ਕਰ ਲਿਆ।
ਉਸ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਫਿਰ ਇਹਨ ਕੱਲ੍ਹ ਨੂੰ ਚਾਰਾਂ ਨੂੰ ਕੋਰਟ ਪੇਸ਼ ਕਰਦੇ ਹੋ?
ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅਸੀਂ ਇਹਦਾ ਰਿਮਾਂਡ ਹਾਸਲ ਕਰਾਂਗੇ। ਫਿਰ ਅਗਲੀ
ਅਜੇ ਮਤਲਬ ਸਿਰਫ ਡਰਾਈਵਰ ਨੂੰ, ਇਹਨਾਂ ਜਿਹੜਾ ਮਾਲਿਕ tipper ਦਾ, ਇਸ ਨੂੰ ਕੱਲ੍ਹ ਨੂੰ ਪੇਸ਼ ਕਰਨਾ
ਹਾਂ, ਇਹ ਮੇਨ ਮੇਰੇ ਨਾਂ 'ਤੇ ਹੀ tipper ਸੀਗਾ, ਮੇਨ ਮਾਲਕ ਇਹ ਸੀਗਾ, ਇਸ ਨੂੰ ਗ੍ਰਿਫਤਾਰ ਕਰਕੇ ਇਹਨੂੰ।
ਇਸੀ ਕੇ ਨਾਮ ਤੇ? ਠੀਕ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਜੋ ਤੀਸਰਾ ਮੁਲਜ਼ਮ ਹੈ ਉਸ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਕੱਲ ਦੀ, ਤਾਂ ਕੱਲ ਵੀ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਜਿੱਥੇ ਹੈਵੀ ਵਾਹਨਾਂ ਦੀ ਜਿਹੜੇ ਉਸ ਸਮੇਂ ਜਦੋਂ ਸਕੂਲ ਦੀ ਛੁੱਟੀ ਹੁੰਦੀ ਹੈ ਜਾਂ ਸਕੂਲ ਜਾਣ ਦਾ ਬੱਚਿਆਂ ਦਾ ਸਮਾਂ ਹੁੰਦਾ ਹੈ, ਉਸ ਤੇ ਪਾਬੰਦੀ ਲਗਾ ਦਿੱਤੀ ਗਈ ਸੀ ਕਿ ਇੰਨੇ ਤੋਂ ਇੰਨੇ ਸਮੇਂ ਸਵੇਰ ਦਾ ਸਮਾਂ ਹੋਵੇ ਜਾਂ ਫਿਰ ਦੁਪਹਿਰ ਦਾ ਸਮਾਂ ਹੋ, ਜੋ ਹੈਵੀ ਵਾਹਨ ਹੋਣਗੇ ਪਟਿਆਲਾ Samana ਰੋਡ ਤੇ ਨਹੀਂ ਚੱਲਣਗੇ, ਕਿਉਂਕਿ ਉਸ ਟਾਈਮ ਸਕੂਲ ਦੇ ਵਿੱਚ ਬੱਚਿਆਂ ਨੇ ਸਵੇਰ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਬੱਚਿਆਂ ਨੇ ਜਾਣਾ ਹੁੰਦਾ ਹੈ ਤੇ ਦੁਪਹਿਰ ਦੇ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਬੱਚਿਆਂ ਦੇ ਵਾਪਸ ਆਉਣ ਦਾ ਸਮਾਂ ਹੁੰਦਾ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ Samana ਦੇ ਵਿੱਚ ਹਾਦਸਾ ਵਾਪਰਿਆ ਸੀ ਤਾਂ ਪ੍ਰਸ਼ਾਸਨ ਹੁਣ ਜਾਗ ਗਿਆ। ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਵਰਤਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰ ਗਿਆ, ਮੁੜ ਇਹ ਹਾਦਸਾ ਨਾ ਵਾਪਰੇ। ਤਾਂ ਸਵੇਰੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਤੇ ਦੁਪਹਿਰ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜੋ ਮੈਜਿਸਟ੍ਰੇਟ ਪਟਿਆਲਾ ਨੇ ਉਹਨਾਂ ਦੇ ਵੱਲੋਂ ਜਾਰੀ ਹੁਕਮ ਕੀਤੇ ਗਏ ਸੀ ਕਿ ਪਟਿਆਲਾ Samana ਰੋਡ ਤੇ ਜੋ ਹੈਵੀ ਵਹੀਕਲਸ ਨੇ, ਹੈਵੀ ਵਾਹਨ ਨੇ, ਉਹਨਾਂ ਦੇ ਦਾਖਲੇ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਤਾਂ ਸੱਤ ਮਈ ਦੋ ਹਜ਼ਾਰ ਪੱਚੀ ਦਾ ਉਹ ਦਿਨ ਜਦੋਂ ਇਹ ਬੱਚੇ ਸਕੂਲ ਤੋਂ ਵਾਪਸ ਘਰ ਆ ਰਹੇ ਸੀ, ਨਿੱਜੀ ਸਕੂਲ ਵੈਨ ਸੀਗੀ ਜਿਸ ਦੇ ਨਾਲ tipper ਦੀ ਟੱਕਰ ਹੁੰਦੀ ਹੈ। ਇੰਨੀ ਭਿਆਨਕ ਟੱਕਰ ਹੁੰਦੀ ਹੈ ਕਿ ਜੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ tipper ਦਾ ਕੀ ਹਾਲ ਹੋ ਗਿਆ। ਜੋ ਮਾਸੂਮਾਂ ਸੀ, ਸੱਤ ਮਾਸੂਮ ਸੀਗੇ ਜਿਨ੍ਹਾਂ ਨੂੰ ਆਪਣੀ ਜਾਨ ਗਵਾਉਣੀ ਪਈ ਤੇ ਇੱਕ ਜੋ ਡਰਾਈਵਰ ਸੀਗਾ ਉਸ ਦੀ ਵੀ ਮੌਤ ਹੋ ਗਈ ਸੀ। ਤਾਂ ਕਿਸ ਤਰੀਕੇ ਦੇ ਨਾਲ ਪਰਿਵਾਰ ਜਿਨ੍ਹਾਂ ਦੇ ਹੰਝੂ ਹਾਲੇ ਤੱਕ ਸੁੱਕੇ ਨਹੀਂ, ਪਰਿਵਾਰ ਰੋ ਰਹੇ ਨੇ, ਮਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕਿਤੇ ਨਾ ਕਿਤੇ ਹੁਣ ਇਨਸਾਫ ਦੀ ਗੁਹਾਰ ਜਿਹੜੀ ਸੀ ਉਹ ਕਿਤੇ ਨਾ ਕਿਤੇ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਨਸਾਫ ਪੂਰਾ ਨਹੀਂ ਮਿਲਿਆ, ਸਿਰਫ ਹਾਲੇ ਤੱਕ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਤੋਂ ਬਾਅਦ ਅੱਗੇ ਕੇਸ ਚੱਲਦਾ ਹੈ, ਕਿਸ ਤਰੀਕੇ ਦੇ ਨਾਲ ਕੀ ਸਜ਼ਾ ਇਹਨਾਂ ਨੂੰ ਮਿਲਦੀ ਹੈ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਕਿਤੇ ਨਾ ਕਿਤੇ ਜੋ ਪਰਿਵਾਰਾਂ ਦੀ ਮੰਗ ਸੀ ਕਿ ਮਾਲਕਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪਹਿਲੀ ਗ੍ਰਿਫਤਾਰੀ ਇਸ ਨੂੰ ਜ਼ਰੂਰ ਮੰਨਿਆ ਜਾ ਸਕਦਾ ਹੈ, ਕਿਉਂਕਿ ਬੇਸ਼ੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ tipper ਦੇ, ਪਰ ਜੋ ਮਾਲਕ ਸੀ tipper ਦੇ ਉਹਨਾਂ ਦੀ ਗ੍ਰਿਫਤਾਰੀ ਦੀ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਸੀ ਤੇ ਹੁਣ ਇੱਕ tipper ਮਾਲਕ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤਾਂ ਸਾਡੇ ਸਹਿਯੋਗੀ ਪੁਰਸ਼ੋਤਮ ਕੌਸ਼ਿਕ ਦੇ ਵੱਲੋਂ ਵੀ ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਹੁਣ ਤੱਕ ਕੀ ਕੁਝ ਕਾਰਵਾਈ ਇਸ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਗਈ ਹੈ।
Samana ਪਟਿਆਲਾ ਸੜਕ ਤੇ ਸੱਤ ਮਈ ਨੂੰ ਜਿਹੜਾ tipper ਔਰ ਇਨੋਵਾ ਕਾਰ ਹਾਦਸਾ, ਜਿਹਦੇ ਵਿੱਚ ਸੱਤ ਮਾਸੂਮ ਬੱਚਿਆਂ ਦੀ ਜਾਨ ਗਈ ਸੀ, ਡਰਾਈਵਰ ਬਲਵਿੰਦਰ ਸਿੰਘ ਦੀ ਵੀ ਮੌਤ ਹੋਈ ਸੀ। ਉਸ ਮਾਮਲੇ ਵਿੱਚ ਪਹਿਲਾਂ ਡਰਾਈਵਰ ਨੂੰ ਪੁਲਿਸ ਨੇ, ਜਿਹੜਾ tipper ਦਾ ਡਰਾਈਵਰ ਸੀ ਭੁਪਿੰਦਰ ਸਿੰਘ, ਉਸ ਨੂੰ ਗ੍ਰਿਫਤਾਰ ਕੀਤਾ। ਹੁਣ ਜਿਹੜੇ ਦੋ ਬੰਦੇ ਹੋਰ ਨਾਮਜ਼ਦ ਕੀਤੇ ਗਏ ਸੀ, ਜਿਹੜਾ tipper ਦਾ ਮਾਲਿਕ ਹੈ ਉਸ ਨੂੰ, ਦਵਿੰਦਰ ਸਿੰਘ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਇੱਕ ਅਜੇ ਕਥਿਤ ਬਾਕੀ ਹੈ, ਜਿਹੜਾ ਵਿਅਕਤੀ ਜਿਹੜਾ ਇਸਕਾ ਪਾਰਟਨਰ ਸੀ ਉਸ ਨੂੰ ਗ੍ਰਿਫਤਾਰ ਕਰਨਾ ਹੈ। ਲੇਕਿਨ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ, ਉਹ ਤਿੰਨ ਲੋਕ ਵੀ ਹਿਰਾਸਤ ਵਿੱਚ ਸਦਰ ਪੁਲਿਸ Samana ਲਿੱਤੇ ਹੈ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਸਦਰ ਇੰਚਾਰਜ ਬਿਕਰਮਜੀਤ ਸਿੰਘ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਕਥਿਤ ਜਿਹੜਾ ਆਰੋਪੀ ਹੈ ਇਸ ਨੂੰ ਅਦਾਲਤ ਪੇਸ਼ ਕੀਤਾ ਜਾਵੇਗਾ। ਜਿਹੜੇ ਤਿੰਨ ਵਿਅਕਤੀ ਹਿਰਾਸਤ ਵਿੱਚ ਲਏ ਗਏ, ਜਿਨ੍ਹਾਂ ਨੇ ਪਨਾਹ ਦਿੱਤੀ ਇਹਨਾਂ ਨੂੰ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਪਹਿਲਾਂ ਇਸ ਦੇ ਮਾਮਲਾ ਦਰਜ ਹੋਇਆ ਸੀ, ਜਿਹੜਾ ਇਹਨਾਂ ਨੂੰ ਪਨਾਹ ਦੇਵੇਗਾ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇਗੀ। ਉਸੇ ਦੇ ਤਹਿਤ ਤਿੰਨ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਔਰ ਲੋਕਾਂ ਦੇ ਵਿੱਚ ਗੁੱਸਾ ਸੀ ਕਿ tipper ਕੇ ਜਿਹੜੇ ਮਾਲਿਕ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਅਸੀਂ ਪ੍ਰਦਰਸ਼ਨ ਕਰਾਂਗੇ। ਉਸੇ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੀ ਹਰਕਤ 'ਚ ਆਇਆ ਔਰ ਪੁਲਿਸ ਨੇ ਜਿਹੜਾ ਕਥਿਤ ਮਾਲਿਕ ਜਿਹੜਾ ਹੈ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ, ਉਸ ਨੂੰ ਅਦਾਲਤ 'ਚ ਪੇਸ਼ ਕਰਨਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, Samana.